ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੁਹਾਨੂੰ ਲੋਹੜੀ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ ਜ਼ਿਆਦਾ। ਸੋ ਪ੍ਰਮਾਤਮਾ ਕਰੇ ਕਿ ਲੋਹੜੀ ਦਾ ਤਿਉਹਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸੋ ਅੱਜ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਕਿੰਨੂ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਹਰਿਦੁਆਰ ਦੇ ਰੁੜੀਕੇ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਪੰਦਰਾਂ ਰੁਪਏ ਪ੍ਰਤੀ ਕਿੱਲੋ ਰਿਹਾ ਜੀ। ਗੰਗਾਨਗਰ ਦੇ ਵਿੱਚ ਕਿੰਨੂ ਦਾ ਭਾਅ ਵੀ ਜਿਹੜਾ ਇੱਥੇ ਵੀ ਪੰਦਰਾਂ ਸੋਲਾਂ ਰੁਪਏ ਪ੍ਰਤੀ ਕਿੱਲੋ ਰਿਹਾ ਅਤੇ ਲੁਧਿਆਣਾ ਦੇ ਵਿੱਚ ਕਿੰਨੂ ਦਾ ਭਾਅ ਬਾਈ ਰੁਪਏ ਪ੍ਰਤੀ ਕਿੱਲੋ ਜਿਹੜਾ ਰਿਹਾ। ਇਸੇ ਤਰ੍ਹਾਂ ਹੀ ਖੰਨਾ ਦੀ ਗੱਲ ਕਰੀਏ ਤਾਂ ਖੰਨਾ ਵਿੱਚ ਕਿੰਨੂ ਦਾ ਭਾਅ ਚੌਦਾਂ ਪੰਦਰਾਂ ਰੁਪਏ ਪ੍ਰਤੀ ਕਿੱਲੋ ਰਿਹਾ ਅਤੇ ਹੁਸ਼ਿਆਰਪੁਰ ਦੇ ਗੜਸ਼ੰਕਰ ਵਿੱਚ ਕਿੰਨੂ ਵੀਹ ਰੁਪਏ ਪ੍ਰਤੀ ਕਿੱਲੋ ਵਿਕਿਆ ਅੱਜ। ਇਸੇ ਤਰ੍ਹਾਂ ਹੀ ਸੰਗਰੂਰ ਦੇ ਭਵਾਨੀਗੜ੍ਹ ਵਿੱਚ ਵੀ ਕਿੰਨੂ ਦਾ ਭਾਅ ਵੀਹ ਇੱਕੀ ਰੁਪਏ ਪ੍ਰਤੀ ਕਿੱਲੋ ਰਿਹਾ ਅਤੇ ਬਰਨਾਲਾ ਦੇ ਵਿੱਚ ਕਿੰਨੂ ਦਾ ਭਾਅ ਸਾਢੇ ਇੱਕੀ ਰੁਪਏ ਪ੍ਰਤੀ ਕਿੱਲੋ ਰਿਹਾ। ਅੰਮ੍ਰਿਤਸਰ ਦੀ ਜੇਕਰ ਗੱਲ ਕਰੀਏ ਤਾਂ ਵੱਧ ਤੋਂ ਵੱਧ ਭਾਅ ਚੌਦਾਂ ਰੁਪਏ ਪ੍ਰਤੀ ਕਿੱਲੋ ਰਿਹਾ ਅਤੇ ਕਾਂਗੜਾ ਦੇ ਵਿੱਚ ਕਿੰਨੂ ਵੀਹ ਰੁਪਏ ਪ੍ਰਤੀ ਕਿੱਲੋ ਰਿਹਾ। ਜਮਨਾ ਨਗਰ ਦੇ ਵਿੱਚ ਕਿੰਨੂ ਦਾ ਭਾਅ ਸੋਲਾਂ ਰੁਪਏ ਪ੍ਰਤੀ ਕਿੱਲੋ ਅਤੇ ਮੇਵਾਤ ਦੇ ਵਿੱਚ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿੱਲੋ ਰਿਹਾ। ਇਸੇ ਤਰ੍ਹਾਂ ਹੀ ਨਾਰਨੌਲ ਦੇ ਵਿੱਚ ਕਿੰਨੂ ਦਾ ਭਾਅ ਅਠਾਰਾਂ ਰੁਪਏ ਪ੍ਰਤੀ ਕਿੱਲੋ ਰਿਹਾ ਅਤੇ ਜਮਨਾ ਨਗਰ ਦੇ ਵਿੱਚ ਹਿਸਾਰ ਦੇ ਹਾਂਸੀ ਦੇ ਵਿੱਚ ਕਿੰਨੂ ਦਾ ਭਾਅ ਬਾਰਾਂ ਤੇਰਾਂ ਰੁਪਏ ਪ੍ਰਤੀ ਕਿੱਲੋ ਰਿਹਾ। ਸੋਨੀਪਤ ਦੇ ਵਿੱਚ ਕਿੰਨੂ ਪੱਚੀ ਰੁਪਏ ਪ੍ਰਤੀ ਕਿੱਲੋ ਜਿਹੜਾ ਵਿਕਿਆ ਜੀ।